ਜਿਹੜਾ ਬੇਸ ਰੇਟ ਆ ਇੱਕ ਕਰੋੜ ਅੱਸੀ ਲੱਖ ਰੁਪਇਆ ਬਣਦਾ। ਤੋਂ ਡੀਸੀ ਸਾਹਿਬ ਤੋਂ ਇੱਕੋ ਹੀ ਗੱਲ ਮਿਲਦੀ ਰਹੀ ਵੀ ਹੋਲਡ ਤੇ ਆ, ਹੋਲਡ ਤੇ ਆ, ਹੋਲਡ ਤੇ ਆ।
ਕਈ ਮੀਟਿੰਗਸ ਹੋ ਚੁੱਕੀਆਂ ਜੀ, ਪਹਿਲਾਂ ਅਸੀਂ ਗੱਲ ਕਰ ਚੁੱਕੇ ਹਾਂ।
ਬੱਟ ਪਿੱਛੇ ਬੱਤਾ ਮਾਰ ਦਿੰਦੇ ਅਸੀਂ, ਅਸੀਂ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ, indooz ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਪੰਜਾਬ ਦੇ ਚੌਵੀ ਪਿੰਡਾਂ ਦੇ ਕਿਸਾਨਾਂ ਵੱਲੋਂ ਅੱਜ ਪਟਿਆਲਾ ਦੇ ਡਿਪਟੀ ਕਮਿਸ਼ਨਰ ਅਤੇ ਡੀਆਰਓ ਪਟਿਆਲਾ ਨੂੰ ਮਿਲ ਕੇ ਉਹਨਾਂ ਦੀ ਜ਼ਮੀਨ ਦਾ ਬਹੁਤ ਘੱਟ ਮੁਆਵਜ਼ਾ ਦਿੱਤੇ ਜਾਣ ਦਾ ਵਿਰੋਧ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਜਾਂ ਫੈਸਲਾ ਨਾ ਮਿਲਣ ਤੇ ਮੰਗਾਂ ਜਾਰੀ ਰੱਖਣ ਦੀ ਗੱਲ ਆਖੀ ਹੈ। ਉੱਤਰੀ ਪਟਿਆਲਾ ਬਾਈਪਾਸ ਨੂੰ ਅਗਸਤ ਅਤੇ ਅਕਤੂਬਰ ਦੋ ਹਜ਼ਾਰ ਇੱਕੀ ਵਿੱਚ ਸਰਕਾਰੀ ਨੋਟੀਫਿਕੇਸ਼ਨ ਥ੍ਰੀ ਏ ਜਾਰੀ ਕਰਕੇ ਮਨਜ਼ੂਰੀ ਦਿੱਤੀ ਗਈ ਸੀ। ਨੋਟੀਫਿਕੇਸ਼ਨ ਥ੍ਰੀ ਡੀ ਤਿੰਨ ਤੋਂ ਚਾਰ ਮਹੀਨਿਆਂ ਬਾਅਦ ਜਾਰੀ ਕੀਤਾ ਗਿਆ ਸੀ। ਐਨ ਐਚ ਏ ਆਈ ਦੁਆਰਾ ਅਣਪਛਾਤੇ ਕਾਰਨਾਂ ਕਰਕੇ ਪ੍ਰੋਜੈਕਟ ਨੂੰ ਰੋਕ ਦਿੱਤਾ ਗਿਆ ਸੀ ਤੇ ਕਿਸਾਨਾਂ ਨੂੰ ਆਪਣੀ ਜਾਇਦਾਦ ਦੇ ਵਿਰੁੱਧ ਬੈਂਕ ਕਰਜ਼ੇ ਨੂੰ ਵੇਚਣ, ਤਬਾਦਲਾ ਕਰਨ ਜਾਂ ਪ੍ਰਾਪਤ ਕਰਨ ਤੋਂ ਵੀ ਵਰਜਿਆ ਗਿਆ ਸੀ। ਰਾਜ ਸਰਕਾਰ ਨੇ ਵੀ ਉਕਤ ਪ੍ਰੋਜੈਕਟ ਨੂੰ ਚਲਾਉਣ ਵਿੱਚ ਕੋਈ ਦਿਲਚਸਪੀ ਨਾ ਦਿਖਾਈ। ਉਹ ਐਨ ਐਚ ਏ ਆਈ ਦੁਆਰਾ ਉਹਨਾਂ ਨੂੰ ਭੇਜੇ ਜਾ ਰਹੇ ਸਾਰੇ ਪੱਤਰ ਵਿਹਾਰ ਨੂੰ ਨਜ਼ਰਅੰਦਾਜ਼ ਕਰ ਰਹੇ ਸਨ। ਆਪਣੇ ਆਪ ਨੂੰ ਬੇਵਸ ਸਮਝਦਿਆਂ ਕਿਸਾਨਾਂ ਨੇ ਇਨਸਾਫ ਲਈ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਹਾਈ ਕੋਰਟ ਦੇ ਨਿਰਦੇਸ਼ਾਂ ਤੇ ਇਹ ਪ੍ਰੋਜੈਕਟ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਮੁੜ ਸ਼ੁਰੂ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਕੁਲਦੀਪ ਸਿੰਘ ਵਿਰਕ ਜੀ।
ਅ, ਭਾਜੀ ਤੁਸੀਂ ਅ, ਅੱਜ ਕਿਸਾਨ ਕਿਸ ਮੁੱਦੇ ਤੋਂ ਲੈ ਮੁੱਦੇ ਨੂੰ ਲੈ ਕੇ ਅੱਜ ਡੀਸੀ ਦਫ਼ਤਰ ਵਿਖੇ ਆਏ ਨੇ, ਤੁਸੀਂ ਮਾੜਾ ਸਾਨੂੰ ਦੱਸ ਸਕਦੇ ਹੋ ਜੀ?
ਇਹ ਇਹਨਾਂ ਹੀ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਨੈਸ਼ਨਲ ਹਾਈਵੇ ਐਨ ਐਚ ਸੱਤ ਦੇ ਅੰਡਰ ਭਾਰਤਮਾਲਾ ਪਰਿਯੋਜਨਾ ਦੇ ਤਹਿਤ ਅਕਵਾਇਰ ਹੋ ਰਹੀਆਂ ਨੇ। ਉਹਦਾ ਦੇ ਜਿਹੜੇ ਇਹਨਾਂ ਨੇ ਰੇਟ ਫਿਕਸ ਕਰਨੇ, ਅਵਾਰਡ ਪਾਸ ਕਰਨਾ, ਉਹਦੇ ਇਵਜ਼ ਅਸੀਂ ਮਿਲਣਾ ਹੈ। ਸਾਡੇ ਜਿਹੜੇ ਰੇਟ ਨੇ ਬਹੁਤ ਜ਼ਿਆਦਾ ਘੱਟ ਪਾ ਰਹੇ ਨੇ ਜ਼ਮੀਨਾਂ ਦੇ ਇਹ ਵੀ। ਇਸ ਤੋਂ ਪਹਿਲਾਂ ਸੰਨ ਦੋ ਹਜ਼ਾਰ ਸੋਲਾਂ 'ਚ ਇਸ ਤੋਂ ਚਾਰ ਗੁਣਾ ਵੱਧ ਰੇਟ ਦਿੱਤੇ ਜਾ ਚੁੱਕੇ ਨੇ, ਜਦੋਂ ਕਿ ਹੁਣ ਜ਼ਮੀਨਾਂ ਦੇ ਰੇਟ ਬਹੁਤ ਅਸਮਾਨ ਨੂੰ ਹੱਥ ਲਾਈ ਬੈਠੇ ਨੇ, ਪਰ ਇਹ ਸਾਨੂੰ ਉਹਨਾਂ ਤੋਂ ਵੀ ਚਾਰ ਗੁਣਾ ਰੇਟ ਘੱਟ ਦਿੱਤਾ ਜਾ ਰਿਹਾ। ਤੇ ਨਾ ਹੀ ਸਾਡੀਆਂ ਜਿਹੜੀਆਂ ਰਜਿਸਟਰੀਆਂ ਪਿਛਲੇ ਤਿੰਨ ਸਾਲ ਦੀਆਂ ਹੋਈਆਂ ਨੇ, ਉਹਨਾਂ ਨੂੰ ਪ੍ਰੋਪਰ ਸਾਰੀਆਂ ਨੂੰ ਵਾਚ ਕੇ ਤੇ ਉਹਨਾਂ ਨੂੰ ਕੰਸੀਡਰ ਕੀਤਾ ਜਾ ਰਿਹਾ ਜੀ। ਇਹਨਾਂ ਨਾਲੋਂ ਵੱਧ ਰੇਟ ਪਿਛਲੇ ਇੱਕ ਦੋ ਸਾਲਾਂ ਦੇ ਵਿੱਚ ਫਾਜ਼ਿਲਕਾ ਵਰਗੇ ਜ਼ਿਲ੍ਹਿਆਂ 'ਚ, ਜਿਹੜੇ ਕਿ ਬਾਰਡਰ ਸਟੇਟਸ 'ਚ ਆਉਂਦੇ ਆ, ਪਾਤੜਾਂ 'ਚ ਵੱਧ ਦਿੱਤੇ ਗਏ ਨੇ। ਪਟਿਆਲਾ ਤਾਂ ਏ ਕਲਾਸ ਸਿਟੀ ਆਉਂਦਾ ਜੀ। ਪਟਿਆਲਾ ਦੇ ਵਿੱਚ ਬਿਲਕੁਲ ਇਹਨਾਂ ਨੇ ਸਹੀ ਮਾਇਨੇ 'ਚ ਜਿਹੜੀ ਕਲੈਕਟਰ ਰੇਟ ਨੇ ਜਾਂ ਐਵਰੇਜ ਸੇਲ ਪ੍ਰਾਈਸ ਹੈ ਨੇ, ਸੇਲ ਡੀਡਸ ਨੇ, ਉਹ ਕੰਸੀਡਰ ਨਹੀਂ ਕੀਤੀਆਂ ਤੇ ਸਾਨੂੰ ਰੇਟ ਬਹੁਤ ਘੱਟ ਦਿੱਤਾ ਜਾ ਰਿਹਾ। ਉਹਦੇ ਵਜ੍ਹਾ ਅਸੀਂ ਅੱਜ ਇਹਨਾਂ ਕੋਲ ਮੰਗ ਪੱਤਰ ਲੈ ਕੇ ਦੱਸਣ ਆਏ ਸੀਗੇ ਜੀ।
ਕੀ ਤੁਸੀਂ ਪਹਿਲਾਂ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਸੀ ਇਸ ਬਾਰੇ?
ਬਿਲਕੁਲ, ਇਹਨਾਂ ਨਾਲ ਕਈ ਮੀਟਿੰਗਸ ਹੋ ਚੁੱਕੀਆਂ ਜੀ, ਪਹਿਲਾਂ ਅਸੀਂ ਗੱਲ ਕਰ ਚੁੱਕੇ ਹਾਂ ਜੀ ਇਹਨਾਂ ਨਾਲ।
ਠੀਕ ਹੈ ਜੀ, ਤੇ ਅੰਤ ਵਿੱਚ ਪੰਜਾਬ ਸਰਕਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਇਹ ਅਪੀਲ ਹੈ ਜੀ ਸਰਕਾਰ ਨੂੰ ਵੀ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਏ। ਸਾਡਾ ਉਜਾੜਾ ਹੁੰਦਾ ਜੀ ਕਿਸਾਨਾਂ ਦਾ, ਥੋੜ੍ਹੀ ਜਿਹੀ ਲੈਂਡ ਜਾਂਦੀ, ਉਹਦਾ ਅੱਡਾ ਸਾਰਾ ਪੈਸਾ ਖਤਮ ਹੋ ਜਾਂਦਾ ਹੈ। ਜੇ ਸਾਨੂੰ ਪੈਸੇ ਬਹੁਤ ਘੱਟ ਦੇਣਗੇ, ਮੇਰੇ ਸਾਡੇ ਆਪਦੇ ਪਿੰਡਾਂ 'ਚ ਇਸ ਜਗ੍ਹਾ ਨਹੀਂ ਖਰੀਦਣ ਜੋਗੇ ਅੱਗੇ, ਤੇ ਅਸੀਂ ਉਹ ਜ਼ਮੀਨਾਂ ਸਾਡੀਆਂ ਘੱਟ ਜਾਂਦੀਆਂ ਨੇ। ਸਾਨੂੰ ਪ੍ਰੋਪਰ ਇਹੀ ਮੰਗ ਹੈ ਸਰਕਾਰ ਇਸ 'ਚ ਦਖਲਅੰਦਾਜ਼ੀ ਕਰਕੇ ਪ੍ਰੋਪਰ ਜਿਹੜੇ ਕਲੈਕਟਰ ਰੇਟਸ ਜਾਂ ਸੇਲ ਡੀਡ ਰੇਟਸ ਹੈਗੇ ਨੇ ਐਵਰੇਜ ਤਿੰਨ ਸਾਲ ਦੇ, ਉਹਨਾਂ ਨੂੰ ਸਹੀ ਤਰੀਕੇ ਵਾਚ ਕੇ, ਕੰਸੀਡਰ ਕਰਕੇ, ਸੋਸ਼ਲ ਇੰਪੈਕਟ ਅਸੈਸਮੈਂਟ ਕਰਕੇ ਸਾਡੇ ਪ੍ਰਾਈਸ ਵਧੀਆ ਤਰੀਕੇ ਦੇ ਸਾਨੂੰ ਦਿੱਤੇ ਜਾਣ।
ਪਿਛਲੇ ਤਿੰਨ ਸਾਲ ਤੋਂ ਅਸੀਂ ਇਸ ਸਾਡੀ ਜ਼ਮੀਨ ਇਹਨਾਂ ਨੇ ਰਿਕੁਆਇਰ ਕਰ ਲਈ।
ਤੇ ਅਸੀਂ ਇੱਥੇ ਵਾਰ-ਵਾਰ ਗੇੜੇ ਮਾਰਦੇ ਸੀ ਵੀ ਸਾਨੂੰ ਤੁਸੀਂ ਇਹ ਦੱਸੋ ਕਦੋਂ ਦਓਗੇ ਮੁਆਵਜ਼ਾ ਇਹਦਾ, ਜਾਂ ਸਹੀ ਤਰੀਕੇ ਨਾਲ ਕੀ ਗੱਲ ਬਾਤ ਸਾਡੀ ਸੁਣੀ ਨਹੀਂ ਕਿਸੇ ਨੇ। ਸਾਨੂੰ ਇਸ ਸੀਟ ਤੋਂ, ਡੀਆਰਓ ਸੀਟ ਤੋਂ, ਡੀਸੀ ਸਾਹਿਬ ਤੋਂ ਇੱਕੋ ਹੀ ਗੱਲ ਮਿਲਦੀ ਰਹੀ ਵੀ ਹੋਲਡ ਤੇ ਹੈ, ਹੋਲਡ ਤੇ ਹੈ, ਹੋਲਡ ਤੇ ਹੈ। ਅਸੀਂ ਆਰਟੀਆਂ ਵਗੈਰਾ ਪਾਈਆਂ ਤੇ ਅਸੀਂ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਸਾਨੂੰ ਫੈਸਲਾ ਦਿੱਤਾ ਸਾਡੇ ਹੱਕ ਦੇ ਵਿੱਚ ਵੀ ਦੋ ਮਹੀਨੇ ਦੇ ਅੰਦਰ ਅੰਦਰ ਇਹਨਾਂ ਦਾ ਅਵਾਰਡ ਪਾਸ ਕਰੋ।
ਠੀਕ ਹੈ ਜੀ, ਮੈਂ ਇੱਕ ਸਵਾਲ ਮੇਰਾ ਪੁੱਛਣਾ ਚਾਹੁੰਦਾ ਹਾਂ, ਜਿਵੇਂ ਕਿ ਸਰ ਨੇ ਹਜੇ ਦੱਸਿਆ ਸੀਗਾ ਕਿ ਅਸੀਂ ਤੁਸੀਂ ਪਹਿਲਾਂ ਵੀ ਆਏ ਸੀ, ਜੇ ਹੁਣ ਵੀ ਜੇ ਸਰਕਾਰ ਤੁਹਾਡੀ ਸੁਣਵਾਈ ਨਹੀਂ ਸੁਣਦੀ ਹੈ ਤਾਂ ਤੁਸੀਂ ਇਸ ਸੰਘਰਸ਼ ਨੂੰ ਅੱਗੇ ਕਿਸ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਜੇ ਸਾਨੂੰ ਸਹੀ ਮੁਆਵਜ਼ਾ ਮਿਲੂਗਾ ਅਸੀਂ ਤਾਂ ਕਬਜ਼ਾ ਦੇਵਾਂਗੇ, ਨਹੀਂ ਅਸੀਂ ਬਿਲਕੁਲ ਵੀ ਕਬਜ਼ਾ ਨਹੀਂ ਦੇਵਾਂਗੇ। ਸਾਡੇ ਬੱਚਿਆਂ ਦਾ ਸਵਾਲ ਆ, ਸਾਡੇ ਬਜ਼ੁਰਗਾਂ ਨੇ ਪਤਾ ਨਹੀਂ ਇਹ ਕਿਸ ਤਰੀਕੇ ਨਾਲ ਸਾਂਭ ਕੇ ਰੱਖੀਆਂ ਨੇ, ਉਹ ਸਾਨੂੰ ਪਤਾ ਹੈ। ਸਾਡੀ ਅੱਜ ਕੋਈ ਮਾਂ ਨੂੰ ਹੱਥ ਪਾਵੇ ਤਾਂ ਅਸੀਂ ਕਿਵੇਂ ਦੇ ਦਾਂਗੇ ਜੀ? ਸਾਡੀ ਤਾਂ ਮਾਂ ਹੈ, ਅੰਨਦਾਤਾ ਇਹ।
ਹਾਂਜੀ। ਤੇ ਪੰਜਾਬ ਸਰਕਾਰ ਤਾਂ ਇਹ ਕਹਿੰਦੀ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ। ਭਗਵੰਤ ਮਾਨ ਸਾਹਿਬ ਨੇ ਤਾਂ ਸਰਕਾਰ ਬਣਾਈ ਇਸ ਕਰਕੇ ਸੀ ਕਿ ਆਪਾਂ ਕਿਸਾਨਾਂ ਦੇ ਨਾਲ ਖੜੇ ਹਾਂ, ਅਸੀਂ ਆਮ ਲੋਕਾਂ ਦੇ ਨਾਲ ਖੜੇ ਹਾਂ। ਤਾਂ ਫਿਰ ਉਹਨਾਂ ਦੇ ਰਾਜ ਵਿੱਚ ਦੋ ਹਜ਼ਾਰ ਬਾਈ 'ਚ ਉਹ ਮੁੱਖ ਮੰਤਰੀ ਬਣਦੇ ਨੇ, ਪੰਜਾਬ ਸਰਕਾਰ ਬਣਦੀ ਹੈ ਆਮ ਆਦਮੀ ਪਾਰਟੀ ਦੀ, ਤੇ ਉਸ ਤੋਂ ਬਾਅਦ ਵੀ ਕਿਸਾਨਾਂ ਦਾ ਇਹ ਹਾਲ ਹੈ।
ਬਿਲਕੁਲ ਕਲੀਅਰ ਕੱਟ ਹੈ ਜੀ ਇਹ। ਕਿਸਾਨਾਂ ਦੀ ਕਿਤੇ ਕੋਈ ਸੁਣਵਾਈ ਨਹੀਂ। ਸਾਡੇ ਪਟਿਆਲੇ ਦੇ ਵਿੱਚ ਤਿੰਨ ਐਮ ਐਲ ਏ ਨੇ, ਦੋ ਐਮ ਪੀ ਨੇ, ਜਿਨ੍ਹਾਂ ਦੇ ਹਲਕੇ ਦੇ ਵਿੱਚ ਪੰਜ ਪੰਜ ਸੱਤ ਸੱਤ ਕਿੱਲੇ ਆਉਂਦੇ ਨੇ। ਅਸੀਂ ਇਕੱਲੇ ਇਕੱਲੇ ਨੂੰ ਪੰਜ ਪੰਜ ਸੱਤ ਸੱਤ ਵਾਰੀ ਮਿਲ ਚੁੱਕੇ। ਸਾਨੂੰ ਇਹੀ ਕਿਹਾ ਗਿਆ ਦੇਖਦਿਆਂ ਹੋਲਡ ਤੇ ਹੈ। ਉਹ ਤੋਂ ਬਾਅਦ ਅੱਠ ਗੇੜੇ ਮੈਂ ਖੁਦ ਸੀ ਐਮ ਹਾਊਸ ਲਾ ਚੁੱਕਿਆ ਜੀ। ਸਾਨੂੰ ਉੱਥੇ ਵੇਟਿੰਗ ਰੂਮ 'ਚ ਬਿਠਾ ਕੇ ਮੋੜ ਦਿੱਤਾ ਜਾਂਦਾ ਜੀ, ਕੋਈ ਨਹੀਂ ਤੁਹਾਡੀ ਗੱਲ ਕਰਾਉਂਦੇ ਹਾਂ, ਪਰ ਕੋਈ ਮਸਲਾ ਹੱਲ ਨਹੀਂ ਹੋਇਆ।
ਬੇਟੇ, ਸਾਨੂੰ ਪੂਰਾ ਰੇਟ ਨਹੀਂ ਦੇ ਰਹੇ, ਥੋੜ੍ਹੇ ਥੋੜ੍ਹੇ ਜ਼ਮੀਨਾਂ ਨੇ ਸਾਡੇ ਕੋਲ, ਕੀ ਕਰੀਏ? ਐਨੇ ਇੰਨੇ ਪਾਲੇ ਨੇ, ਆਹ ਬਾਪ ਨਹੀਂ, ਦਾਦਾ ਨਹੀਂ, ਸਾਰਿਆਂ ਦੇ ਬੁਰੇ ਹਾਲ ਨੇ ਸਾਡੇ ਜ਼ਿਮੀਂਦਾਰਾਂ ਦੇ। ਸਾਡੇ ਨਾਲ ਧੱਕਾ ਨਾ ਕਰੋ, ਧੱਕਾ ਕਰ ਰਹੀ ਹੈ government. ਪੂਰਾ ਰੇਟ ਦੋ ਸੌ ਨਹੀਂ ਜਿਸ ਮੰਗ ਰਹੇ ਹਾਂ, ਇਹ ਤੋਂ ਵੱਧ ਰੇਟ ਤੇ ਅਸੀਂ ਬਾਹਰ ਵੇਚ ਲਈਏ। ਧੱਕੇ ਨਾਲ ਖੋਹ ਰਹੇ ਨੇ ਸਾਡੇ ਕੋਲ, ਪਰ ਦਵਾਂਗੇ ਨਹੀਂ। ਵੱਟ ਪਿੱਛੇ ਪਤਾ ਮਾਰ ਦਿੰਦੇ ਅਸੀਂ, ਅਸੀਂ ਨਹੀਂ ਦਿੰਦੇ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਰਨਜੀਤ ਸਿੰਘ, ਪਿੰਡ ਰੌਂਗਲਾ ਜੀ।
ਬਾਈ ਜੀ, ਅੱਜ ਜਿਵੇਂ ਸਾਡੇ ਕਿਸਾਨ ਭਾਈ ਡੀਸੀ ਦਫ਼ਤਰ ਪਟਿਆਲਾ ਵਿਖੇ ਆਏ ਨੇ ਆਪਣੀ ਮੰਗਾਂ ਨੂੰ ਲੈ ਕੇ, ਪੰਜਾਬ ਸਰਕਾਰ ਦੇ ਕੋਲ ਫੇਰ ਤੋਂ ਆਪਣੀ ਮੰਗਾਂ ਲੈ ਕੇ ਆਏ ਨੇ, ਤੁਹਾਡਾ ਕੀ ਵਿਚਾਰ ਹੈ ਇਸ ਬਾਰੇ?
ਹਾਂਜੀ ਹਾਂਜੀ। ਸਰ ਦੇਖੋ, ਜਦੋਂ ਦੋ ਹਜ਼ਾਰ ਸੋਲਾਂ 'ਚ ਇੱਧਰ ਬਾਈਪਾਸ ਬਣਿਆ ਸੀਗਾ, ਉਦੋਂ ਇੱਕ ਡੇਢ ਕਰੋੜ ਦੇ ਆਸ-ਪਾਸ ਇਹਨਾਂ ਨੂੰ ਰੇਟ ਮਿਲਿਆ ਅਤੇ ਹੁਣ ਸਾਨੂੰ ਇਹਨਾਂ ਤੋਂ ਲਿਸਟ ਮਿਲੀ ਹੈ ਅਤੇ ਚਾਲੀ ਚੁਲੀ ਲੱਖ 'ਤੇ ਖੜ੍ਹੇ ਨੇ। ਇੰਨਾ ਘਾਟਾ ਅਸੀਂ ਨਹੀਂ ਸਹਿ ਸਕਦੇ ਇਹਦੇ ਵਿੱਚ।
ਤੁਸੀਂ ਦੋ ਹਜ਼ਾਰ ਸੋਲਾਂ ਦੀ ਗੱਲ ਕਰੀ, ਦੋ ਹਜ਼ਾਰ ਸੋਲਾਂ 'ਚ ਅਕਾਲੀ ਦਲ ਦੀ ਸਰਕਾਰ ਸੀ, ਸਤਾਰਾਂ 'ਚ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤੇ ਹੁਣ ਆਮ ਆਦਮੀ ਪਾਰਟੀ ਵੀ ਇਸੇ ਮੁੱਦੇ ਦੇ ਕਰਕੇ ਸਰਕਾਰ 'ਚ ਆਈ ਹੈ ਕਿ ਆਪਾਂ ਕਿਸਾਨਾਂ ਨਾਲ ਖੜ੍ਹੇ ਹਾਂ।
ਹਾਂਜੀ ਹਾਂਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਸਾਡੀ ਸਰਕਾਰ ਆਮ ਆਦਮੀ ਦੀ ਸਰਕਾਰ ਹੈ, ਅਸੀਂ ਕਿਸਾਨਾਂ ਨਾਲ, ਆਮ ਆਦਮੀਆਂ ਨਾਲ ਖੜ੍ਹੇ ਹਾਂ।
ਹਾਂਜੀ।
ਜਿਸ ਕਰਕੇ ਤੁਸੀਂ ਇਸ ਸਮੇਂ ਦੇਖ ਵੀ ਸਕਦੇ ਹੋ ਕਿ ਸ਼ੰਭੂ ਬਾਰਡਰ 'ਤੇ ਆਪਣੇ ਕਿਸਾਨ ਭਾਈ ਸਰਕਾਰ ਦੇ ਵਿਰੁੱਧ ਆਪਣੀ ਮੰਗਾਂ ਲੈ ਕੇ ਖੜੇ ਨੇ। ਕੀ ਤੁਸੀਂ ਇਸ ਸੰਘਰਸ਼ ਨੂੰ ਜੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਤੁਹਾਡੇ ਮੰਗਾਂ ਨਹੀਂ ਸੁਣਦੀ ਹੈ, ਕਿਆ ਤੁਸੀਂ ਹਾਈ ਕੋਰਟ ਜਾ ਕੇ ਆ ਇਸ ਸੰਘਰਸ਼ ਨੂੰ ਕਿਸੇ ਵੱਡੇ ਲੈਵਲ ਤੇ ਲੈ ਕੇ ਜਾਓਗੇ?
ਹਾਂਜੀ ਬਿਲਕੁਲ, ਅਸੀਂ ਧਰਨਿਆਂ ਦਾ ਵੀ ਜੋ ਵੀ ਸਾਡੇ ਸਾਡੇ ਪੂਰੀ ਕਮੇਟੀ ਫੈਸਲਾ ਕਰੇਗੀ ਅਸੀਂ ਕਰਨ ਨੂੰ ਤਿਆਰ ਹਾਂ, ਕਿਉਂਕਿ ਇੰਨੇ ਘੱਟ ਰੇਟ ਨਾਲ ਅਸੀਂ ਕਿਉਂ ਕਰੀਏ। ਸਾਡੇ ਪਿੰਡ ਦਾ ਮੇਰੀ ਜ਼ਮੀਨ ਆ, ਹੁਣ ਮੇਰੇ ਜੱਸੋਵਾਲ ਦਾ ਇਹ ਕਹਿ ਰਹੇ ਨੇ ਜੋ ਵੀ ਇਹਨਾਂ ਦਾ ਹੈ ਨਾ ਦੇ ਰਹੇ ਨੇ, ਉਹਨਾਂ ਦਾ ਬਾਈ ਲੱਖ ਆ, ਮੇਰੀ ਵੱਟ ਨਾਲ ਵੱਟ ਆ ਸਾਢੇ ਪੰਦਰਾਂ ਲੱਖ, ਇੰਨਾ ਘੱਟ ਕਿਉਂ? ਉਹ ਜੋ ਜਿਹੜਾ ਹੁੰਦਾ ਜੋ ਵੀ ਹੈ ਸੇਲ ਡੀਡ ਜਿੰਨਾ ਵੀ ਇਹਨਾਂ ਨੇ ਚੱਕੀ ਆ, ਉਹ ਕਿਉਂ ਨਹੀਂ ਇਹ ਕੰਸੀਡਰ ਕਰ ਰਹੇ ਵਿੱਚ ਇਹ ਚੀਜ਼ ਆ।
ਜੱਸੋਵਾਲ ਪਿੰਡ ਦਾ ਰੇਟ ਜੀ ਜਿਹੜਾ ਬੇਸ ਰੇਟ ਆ ਇੱਕ ਕਰੋੜ ਅੱਸੀ ਲੱਖ ਰੁਪਇਆ ਬਣਦਾ।
ਤੇ ਬਾਈ।
ਜਿਹੜੀ ਨਹਿਰ ਤੋਂ ਪਾਰ ਜ਼ਮੀਨ ਹੈ ਜੱਸੋਵਾਲ ਦੀ, ਉਹ ਉਹਨੂੰ ਇਹ ਕਹਿ ਰਹੇ ਨੇ ਉੱਥੇ ਬਾਈ ਲੱਖ ਰੇਟ। ਇੱਕੋ ਪਿੰਡ ਦੇ ਵਿੱਚ ਇਹ ਜਾਇਜ਼ ਹੈ ਜੀ?
ਬਿਲਕੁਲ ਜਾਇਜ਼ ਨਹੀਂ ਹੈ ਜੀ। ਤੇ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਕਿ ਅੱਜ ਡੀਸੀ ਦਫ਼ਤਰ ਵਿਖੇ ਕਿਸਾਨ ਆਪਣੀ ਮੰਗਾਂ ਲੈ ਕੇ ਆਏ ਹਨ। ਜਿਵੇਂ ਕਿ ਤੁਸੀਂ ਸੁਣਿਆ ਕਿ ਭਾਵੇਂ ਸਰਕਾਰ ਕਿਸੇ ਦੀ ਵੀ ਹੋਵੇ, ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਆਮ ਆਦਮੀ ਪਾਰਟੀ ਦੀ ਵੀ ਹੋਵੇ, ਪਰ ਕਿਸਾਨਾਂ ਦੀ ਮੰਗਾਂ ਉੱਥੇ ਹੀ ਨੇ, ਕਿਸਾਨਾਂ ਦੀ ਦੁੱਖ ਤਕਲੀਫਾਂ ਉੱਥੇ ਹੀ ਨੇ। ਤੇ ਅਸੀਂ ਆਪਣੇ ਚੈਨਲ ਤੋਂ ਇਹ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਕਿਸਾਨਾਂ ਦੀ ਮੰਗਾਂ ਜਲਦ ਤੋਂ ਜਲਦ ਸੁਲਝਾਈਆਂ ਜਾਣ, ਕਿਉਂਕਿ ਜੇ ਕਿਸਾਨ ਨਹੀਂ ਹੈ ਤਾਂ ਫਿਰ ਆਮ ਬੰਦਾ ਵੀ ਨਹੀਂ ਹੈ। ਕਿਸਾਨ ਦੀ ਜ਼ਮੀਨ ਉਹਦੇ ਲਈ ਬਹੁਤ ਕੁਝ ਹੁੰਦੀ ਹੈ। ਕਿਸਾਨ ਆਪਣਾ ਮਿਹਨਤ ਕਰਦਾ ਹੈ, ਉਹ ਨਾ ਕੋਈ ਧੁੱਪ ਦੇਖਦਾ, ਨਾ ਮੀਂਹ ਦੇਖਦਾ, ਨਾ ਰਾਤ ਦੇਖਦਾ। ਉਹ ਆਮ ਬੰਦੇ ਦੇ ਢਿੱਡ 'ਚ ਰੋਟੀ ਚਲੀ ਜਾਵੇ, ਇਹ ਜ਼ਿੰਮੇਵਾਰੀ ਕਿਸਾਨ ਦੀ ਹੁੰਦੀ ਹੈ। ਤੇ ਕਿਸਾਨ ਸਾਡੀ ਸਮਾਜ ਦਾ ਇੱਕ ਬਹੁਤ ਮਹੱਤਵਪੂਰਨ ਅੰਗ ਹੈ ਤੇ ਸਰਕਾਰਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਕੈਮਰਾਮੈਨ ਤੇਜਿੰਦਰ ਸਿੰਘ ਦੇ ਨਾਲ ਮੈਂ, ਤੁਸੀਂ ਵੇਖ ਰਹੇ ਹੋ indooz TV.
This is Indo O Z Australia, and you're watching Indo O Z News, the voice of unity.